ਕਹਿੰਦੇ ਨੇ ਕਿ ਅਸਲ ਰੋਸ਼ਨੀ ਅੱਖਾਂ ਵਿੱਚ ਨਹੀਂ ਦਿਲ ਤੇ ਦਿਮਾਗ ਦੀ ਸੋਚ ਦੇ ਵਿੱਚ ਹੁੰਦੀ ਹੈ ਪਵਾਨੀਕੜ ਦੇ ਇੱਕ ਸਰਕਾਰੀ ਸਕੂਲ ਵਿੱਚ ਅਜਿਹਾ ਟੀਚਰ ਹੈ ਜਿਸ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਨਾਮ ਹੈ ਅਮਿਤ ਕੁਮਾਰ ਜਿਹੜਾ ਨਜ਼ਰਾ ਤੋਂ ਨੇਤਰਹੀਨ ਹੈ ਪਰ ਦਿਲੋਂ ਦੇਖਣ ਦੀ ਕਾਬਲੀਅਤ ਰੱਖਦਾ ਹੈ ਬਚਪਨ ਵਿੱਚ ਬੁਖਾਰ ਹੋਇਆ ਹਸਪਤਾਲ ਲੈ ਗਏ ਇਕਲਤ ਟੀਕੇ ਨੇ ਅਮਿਤ ਦੀਆਂ ਅੱਖਾਂ ਦੀ ਰੌਸ਼ਨੀ ਹਮੇਸ਼ਾ ਦੇ ਲਈ ਖੋ ਲਈ ਪਰ ਉਸਨੇ ਹੌਸਲਾ ਨਹੀਂ ਹਾਰਿਆ ਅੱਖਾਂ ਦੇ ਅੰਧੇਰੇ ਨੇ ਉਸ ਦੀ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਪਰ ਚਾਨਣ ਬਣ ਕੇ ਉਹ ਰਾਹੀ ਸੰਤਗੀ ਲਈ ਅੱਜ ਅਮਿਤ ਸਰ ਇਤਿਹਾਸ ਪੜਾਂਦੇ ਨੇ ਉਹ ਕਲਮ ਦਿਨਾਲ ਨਹੀਂ ਆਪਣੀ ਆਵਾਜ਼ ਦੇ ਨਾਲ ਆਪਣੀ ਮਹਿਸੂਸ ਕਰਨ ਦੀ ਤਾਕਤ ਦੇ ਨਾਲ ਆਪਣੇ ਬੱਚਾਂ ਦੀ ਸੋਚ ਬਦਲ ਰਹੇ ਨੇ ਉਹ ਤਬਲਾ ਵਜਾਉਂਦੇ ਹੋਏ ਗੀਤ ਗਾਉਂਦੇ ਨੇ ਸਾਡੀ ਦੋਸਤੀ ਹੈ ਦੋਸਤਿਆ ਸਵੇਰਿਆਂ ਦੇ ਨਾਲ ਉਹਨਾਂ ਦੀ ਕਲਾਸ ਦੇ ਵਿੱਚੋਂ ਹਸ ਤੱਕ ਇੱਕ ਵੀ ਵਿਦਿਆਰਥੀ ਫੇਲ ਨਹੀਂ ਹੋਇਆ ਬੱਚੇ ਕਹਿੰਦੇ ਨੇ ਸਾਨੂੰ ਅਮਿਤਸਰ ਤੇ ਮਾਨ ਹੈ ਉਹ ਸਾਡੀਆਂ ਅੱਖਾਂ ਨਹੀਂ ਬਲਕਿ ਤਿਲ ਪਾੜਦੇ ਨੇ ਅਮਿਤ ਨੇ ਸਾਬਤ ਕਰ ਦਿੱਤਾ ਜੇ ਹੌਸਲਾ ਹੋਵੇ ਤਾਂ ਕੋਈ ਵੀ ਕਮੀ ਮਨੁੱਖ ਨੂੰ ਰੋਕ ਨਹੀਂ ਸਕਦੀ ਉਹ ਸਿਰਫ ਇੱਕ ਅਧਿਆਪਕ ਨਹੀਂ ਉਹ ਇੱਕ ਜ਼ਿੰਦਗੀ ਦੀ ਪਰਿਭਾਸ਼ਾ ਨੇ ਜੋ ਦਿਖਾਉਂਦੀ ਹੈ ਕਿ ਹੌਸਲਾ ਹੋਵੇ ਤਾਂ ਅੰਧਕਾਰ ਵੀ ਰੌਸ਼ਨਾਾ ਜਾਂਦੇ ਨੇ ਮਾਈ ਨੇਮ ਇਸ ਅਸ਼ਦੀਪ ਕੌਰ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰਾਚੂ ਹੈ ਮੈਂ ਇੱਥੇ ਪਲੱਸ 2 A ਦੀ ਵਿਦਿਆਰਥਣ ਹਾਂ ਸਾਡੇ ਟੀਚਰ ਬਹੁਤ ਵਧੀਆ ਨੇਗੇ ਹਮੇਸ਼ਾ ਹੀ ਸਾਨੂੰ ਇਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ ਹਮੇਸ਼ਾ ਸਾਨੂੰ ਇਸ ਤਰ੍ਹਾਂ ਬੇਨ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ ਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇਹਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ ਜਿੱਦਾਂ ਫੋਰ ਐਗਜ਼ਾਮਪਲ ਮੀ ਮੇਰੇ +1 ਵਿੱਚ 97 ਮਾਰਕਸ ਆਏ ਸੀਗੇ ਇਹ ਇੱਕ ਮਤਲਬ ਕਿ ਅਜੀ ਵੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ ਇਨਸਪੀਰੇਸ਼ਨ ਦੇਣਾ ਚਾਹੁੰਦੀ ਆ ਵੀ ਸਾਡੇ ਸਰ ਤੋਂ ਇਨਸਪੀਰੇਸ਼ਨ ਕਰੋ ਤੁਸੀਂ ਇਨਸਪਾਇਰ ਹੋਵੋ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ 100% ਆ ਰਿਹਾਗਾ ਫਰਮ ਹਿਸਟਰੀ ਇਹ ਬਾਕੀ ਵੀ ਇਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ ਹੈ ਅਕੋਰਡਿੰਗ ਟੂ ਮੀ ਜੇਕਰ ਆਪਾਂ ਮਿਹਨਤ ਕਰਦੇ ਆ ਤਾਂ ਕੁਝ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ ਜਿਦਾਂ ਕਿ ਸਰ ਨੇ ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅੱਜ ਇਸ ਮੁਕਾਮ ਤੇ ਆਏ ਨੇ ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ ਆਈ ਥਿੰਕ ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ ਜੇਕਰ ਅਸੀਂ ਟਰਾਈ ਕਰਾਂਗੇ ਕਈ ਵਾਰ ਸਾਨੂੰ ਹਾਰ ਵੀ ਮਿਲਦੀ ਹੁੰਦੀ ਹੈਗੀ ਪਰ ਜੇਕਰ ਅਸੀਂ ਉਸ ਹਾਰ ਨੂੰ ਆਪਣੀ ਜਿੱਤ ਬਣਾ ਕੇ ਚੱਲਾਂਗੇ ਫਿਰ ਹਮੇਸ਼ਾ ਅਸੀਂ ਵਧੀਆ ਮੁਕਾਮਾਂ ਤੇ ਜਾ ਸਕਦੇ ਹਾਂ ਉਦੀ ਮਿਸਾਲ ਤੁਸੀਂ ਅਮਿਤ ਸਰ ਨੂੰ ਸਮਝੋ ਵੀ ਅੱਖਾਂ ਤੋਂ ਦੇਖਣਾ ਨਹੀਂ ਫੇਰ ਵੀ ਅੰਤ ਤੱਕ ਵੀ ਆਪ ਪਹੁੰਚਦੇ ਨੇ ਤੁਹਾਨੂੰ ਪਹੁੰਚਾ ਇਹ ਸਾਰੇ ਨੇ ਕਦੇ ਵੀ ਮੈਂ ਇਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਇਹ ਕਦੇ ਵੀ ਕਿਸੇ ਟੀਚਰ ਦਾ ਸਹਾਰਾ ਲੈ ਕੇ ਜਾ ਰਹੇ ਨੇ ਇਹ ਸਾਰੇ ਸਕੂਲ ਚ ਇਦਾਂ ਜਾਂਦੇ ਨੇ ਕਦੇ ਕੰਪਿਊਟਰ ਲੈਬ ਚ ਕੋਈ ਵੀ ਸਮਾਨ ਲੈਣਾ ਵੀ ਸਾਡੇ ਸਕੂਲ ਤੋਂ ਬਾਹਰੋਂ ਉਹ ਵੀ ਅਮਿਤ ਸਰ ਜਾਂਦੇ ਨੇਗੇ ਕਦੇ ਵੀ ਕੋਈ ਬੁੱਕਸ ਵਗੈਰਾ ਦਾ ਕੋਈ ਵੀ ਇਸ਼ੂ ਹੋਵੇ ਉਹ ਵੀ ਜ਼ਿਆਦਾਤਰ ਅਮਿਤ ਸਰ ਸੋਲਵ ਕਰਦੇ ਨੇਗੇ ਹਮੇਸ਼ਾ ਅਮਿਤ ਸਰ ਇੱਕਦਮ ਇੱਕਦਮ ਮਿਸਾਲ ਦੀ ਤਰ੍ਹਾਂ ਨੇਗੇ ਜਿਹੜੇ ਲੋਕ ਕਹਿੰਦੇ ਰਹਿੰਦੇ ਨੇ ਸਭ ਤੋਂ ਆ ਨਹੀਂ ਹੁੰਦਾ ਆ ਨਹੀਂ ਹੁੰਦਾ ਉਹਨਾਂ ਵਾਸਤੇ ਸਾਰੀ ਕਿ ਇਨਸਪਾਇਰੇਸ਼ਨ ਸਰ ਇਹ ਤੁਸੀਂ ਨਤੀਜੇ ਤੋਂ ਹੀ ਦੇਖ ਸਕਦੇ ਹੋਗੇ ਜਿੱਦਾਂ 100% ਰਿਜ਼ਲਟ ਆ ਰਿਹਾ ਹੈਗਾ ਆਈ ਡੋਨਟ ਥਿੰਕ ਸੋ ਕਿ ਇਹ ਕੋਈ ਬਲ ਸਰ ਨਹੀਂ ਮਸ਼ੀਨ ਨੂੰ ਆਪਣੀ ਤਾਕਤ ਬਣਾ ਕੇ ਚੱਲੇਗਾ ਮੇਰਾ ਨਾਮ ਮਿਤ ਕੁਮਾਰ ਹੈ ਜੀ ਠੀਕ ਹੈ ਜੀ ਸਰ ਕਿਹੜੇ ਸਕੂਲ ਚ ਪੜਾਉਣਾ ਤੁਸੀਂ ਮੈਂ ਸਰ گورਨਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਰਾਚਾਂ ਉਹਦੇ ਵਿੱਚ ਬਤੌਰ ਹਿਸਟਰੀ ਲੈਕਚਰਰ 2021 ਤੋਂ ਵਰਕ ਕਰ ਰਿਹਾ ਹਾਂ ਸਰ ਅਸੀਂ ਦੇਖ ਰਹੇ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਪਰ ਉਸ ਦੇ ਬਾਵਜੂਦ ਵੀ ਤੁਸੀਂ ਪੜਾ ਰਹੇ ਹੋ ਵਿਦਵਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ ਨਹੀਂ ਸਰ ਮੈਨੂੰ ਬਿਲਕੁਲ 1% ਵੀ ਕੋਈ ਦਿੱਕਤ ਨਹੀਂ ਆ ਰਹੀ ਜੀ ਐਕਚੁਅਲੀ ਸਰ ਮੈਂ ਇਸ ਫੀਲਡ ਦੇ ਵਿੱਚ 2006 ਤੋਂ ਹਾਂ ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਦਾਮਪੁਰ ਵਿਖੇ ਸੇਵਾ ਨਿਭਾਈ ਹੈ ਉਸ ਤੋਂ ਪਹਿਲਾਂ ਮੈਂ ਮੂਨਕ ਗਰਲ ਸਕੂਲ ਦੇ ਵਿੱਚ ਜਿਹੜੀ ਐ ਬਤੌਰ ਹਿੰਦੀ ਦੇ ਆਪਕ ਸੀਗਾ ਉੱਥੇ ਮੈਂ 8 ਸਾਲ ਤਕਰੀਬਨ ਸਰਵਿਸ ਕੀਤੀ ਹੈ ਤੇ ਉਸ ਸਮੇਂ ਵਿੱਚੋਂ ਦੀ 1.5 ਸਾਲ ਮੈਂ ਐਜ਼ ਅ ਇਨਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ ਸਾਡੀ 650 गर्ल्स ਦੀ ਸਟ੍ਰੈਂਥ ਸੀਗੀ ਉੱਥੇ ਮੈਂ ਸਕੂਲ ਨੂੰ ਐਜ਼ ਇਨਚਾਰਜ ਵੀ ਕੰਮ ਕੀਤਾ ਹੈ 2009 ਤੇ 10 ਦੇ ਵਿੱਚ ਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਨਦਾਮਪੁਰ ਹੋ ਗਈ ਸੀ ਉੱਥੇ ਮੈਂ 9 ਸਾਲ ਵਾਂਗੂ ਉੱਥੇ ਲਏ ਨੇ ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ ਸਰ ਕੋਈ ਕਿਸੇ ਸਾਡੀ ਕੋਈ ਦਿੱਕਤ ਰਿਜ਼ਲਟਸ ਕਿੱਦਾਂ ਜਾ ਰਹੇ ਨੇ ਰਿਜ਼ਲਟ ਸਰ ਮੇਰੇ ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ 100% ਸੀਗੇ ਤੇ ਹੁਣ ਮੈਂ 2021 ਤੋਂ ਇਧਰ ਮੇਰੇ ਸਾਰੇ ਰਿਜ਼ਲਟ 100% ਨੇ ਜੀ ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ ਠੀਕ ਹੈ ਸੋ ਸਰ ਕਿਸ ਤਰ੍ਹਾਂ ਦੇਖਦੇ ਹੋ ਇਹ ਬਲਾਈਂਡਨੈਸ ਹੈਗੀ ਹੈ ਇਸ ਦੇ ਬਾਵਜੂਦ ਵੀ ਤੁਸੀਂ ਟਟੇ ਹੋਇਓ ਇਹ ਐਕਚੁਅਲੀ ਹੋਇਆ ਕਿਵੇਂ ਇਹ ਬਚਪਨ ਤੋਂ ਹੀ ਤੁਹਾਡੀ ਆਈ ਸਿੱਧਨ ਜ ਕੋਈ ਹਾਦਸਾ ਨਹੀਂ ਸਰ ਹਾਦਸਾ ਹੀ ਹੋਇਆ ਸੀ ਸਰ ਮੈਂ ਬਿਲਕੁਲ ਠੀਕ ਠਾਕ ਸੀਗਾ ਜਿਵੇਂ ਨੋਰਮਲ ਬੱਚੇ ਆਪਾਂ ਖੇਡਦੇ ਆ ਸਾਰੇ ਨਾ ਐਵੇਂ ਖੇਡਦੇ ਸੀਗੇ ਬਟ ਕੀ ਹੋਇਆ ਕਿ ਜੋ 3 ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ ਅੰਮ੍ਰਾਲੇ ਕੋਈ ਡਾਕਟਰ ਸੀਗਾ ਮੈਂ ਐਕਚੁਅਲੀ ਬੇਸਿਕਲੀ ਅੰਮ੍ਰਾਲੇ ਤੋਂ ਆ ਮੈਂ ਮੇਰੀ ਫੈਮਿਲੀ ਬੈਕਗਰਾਉਂਡ ਉੱਥੇ ਦੀ ਹੈ ਜੀ ਤੇ ਉਹ ਡਾਕਟਰ ਕੋਲ ਲੈ ਗਏ ਡ ਆਪਟੀ ਨਰ ਜਦੋਂ ਇੱਕ ਅੱਖ ਜਾਣ ਲੱਗੀ ਆਈ ਸਾਈਡ ਡਾਕਟਰ ਨੂੰ ਪਤਾ ਲੱਗ ਗਿਆ ਸੀ ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ ਬਟ ਜਦੋਂ ਜਮਾਈ ਆਈ ਸਾਈਡ ਚਲੇਗੀ ਉਸ ਤੋਂ ਬਾਅਦ ਡੈਲੀ ਲੈ ਗਏ ਮੈਨੂੰ ਏਮਜ਼ ਦੇ ਵਿੱਚ ઓਪਰੇਟ ਹੋਇਆ ਉਹ ਜਦੋਂ ઓਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ ਨਰਵ ਸੀਗੀ ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੇ 20 25 ਦਿਨ ਦੇ ਵਿੱਚ ਵਿੱਚ ਜਮਾਈ ਮਤਲਬ 100% ਉਹ ਹੋ ਗਿਆ ਬਲਾਈਂਡ ਹੋ ਗਿਆ ਸਰ ਕਦੇ ਅੱਜ ਦੇ ਆਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ ਫਿਰ ਵੀ ਤੁਸੀਂ ਬੱਚਿਆਂ ਨੂੰ ਅਜਿਹੀ ਲਗਨ ਦੇ ਨਾਲ ਪੜ੍ਹਾ ਰਹੇ ਕਦੇ ਹੌਸਲੇ ਨਹੀਂ ਟੁੱਟੇ ਨਹੀਂ ਸਰ ਕਦੇ ਵੀ ਨਹੀਂ ਮੈਨੂੰ ਅਜੇ ਤੱਕ ਫੀਲ ਹੋਇਆ ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾਂ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ ਮਤਲਬ ਮੈਨੂੰ ਇੱਥੇ ਆ ਕੇ ਤਾਂ ਲੱਗਦਾ ਵੀ ਜੇ ਹੈ ਨਾ ਜਿਸ ਦਿਨ ਕਦੇ ਛੁੱਟੀ ਹੋ ਜਾਏ ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾਂ ਬਤਾਣਾ ਹੋ ਬੱਚਿਆਂ ਨਾਲ ਇੰਨਾ ਜ਼ਿਆਦਾ ਘੁਲ ਮਿਲ ਜਾਈਦਾ ਉੱਥੇ ਬੱਚਿਆਂ ਨੂੰ ਪੜਾਉਣੇ ਆ ਕੇ ਹੈ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ ਇੱਕ ਸਵਾਲ ਹੈ ਸਰ ਅਜੇ ਕੀ ਰਾਜ਼ ਹੈ ਕਹਿੰਦੇ ਵੀ ਸਕੂਲ ਦੇ ਰਿਜ਼ਲਟ ਤਾਂ ਚਲੋ ਉੱਪਰ-ਨੀਚੇ ਹੁੰਦੇ ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ ਤੁਹਾਡਾ ਰਿਜ਼ਲਟ ਬਿਲਕੁਲ ਸਰ ਸਭ ਤੋਂ ਜਿਹੜੀ ਵੱਡੀ ਗੱਲ ਹੈ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਬੱਚੇ ਨਾ ਜਦੋਂ ਮੈਂ ਦੇਖਦੇ ਆ ਉਹ ਇੰਨੇ ਕਿ ਇੰਸਪਾਇਰ ਹੋਏ ਨੇ ਕਿ ਉਹਨਾਂ ਨੇ ਕਦੇ ਵੀ ਆ ਸਰ ਕੀ ਹੋ ਕੀ ਤੁਸੀਂ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਸ਼ਿਕਾਇਤ ਕਰਦੇ ਨੇ ਸਭ ਕੁਝ ਸਰ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗਾ ਜਿਸ ਪਾਲਿਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵਾਲ ਦੇਖੋ ਜੇ ਅਸੀਂ ਉੱਚਿਆਂ ਵਾਲ ਦੇਖੂਗੇ ਕਦੇ ਕਾਮਯਾਬ ਨਹੀਂ ਹੋ ਸਕਦੇ ਨੀਵੇਂ ਵਾਲ ਦੇਖੋਗੇ ਉਹਨੂੰ ਦੇਖੋਗੇ ਉਹਨੂੰ ਕਿੰਨੇ ਦੁੱਖ ਨੇ ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ